ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਮਤ ਬਖਸ਼ਿਸ਼ ਦੇ ਨਾਲ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗਾ ਸਾਨੂੰ ਪ੍ਰਾਪਤ ਹੋਇਆ। ਜੋ ਪਾਵਨ ਸ਼ਬਦ ਦੀ ਆਪਾਂ ਵਿਚਾਰ ਕਰਨ ਜਾ ਰਹੇ ਹਾਂ, ਇਹ ਸ਼ਬਦ ਭਗਤ ਕਬੀਰ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ। ਇਹਦੇ ਵਿੱਚ ਬਾਬਾ ਜੀ ਨੇ ਜੋ ਬਖਸ਼ਿਸ਼ ਕੀਤੀ ਹੈ ਕਿ ਲੋਕ ਮਰਨ ਤੋਂ ਬਾਅਦ ਸਵਰਗ ਦੀਆਂ ਗੱਲਾਂ ਕਰਦੇ ਨੇ ਕਿ ਮਰਨ ਤੋਂ ਬਾਅਦ ਕਿਹੜਾ ਸਵਰਗਾਂ 'ਚ ਗਿਆ, ਕਿਹੜਾ ਨਰਕਾਂ 'ਚ ਗਿਆ। ਇਸ ਪਾਵਨ ਸ਼ਬਦ ਦੇ ਵਿੱਚ ਜੋ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਹਨ ਕਿ ਇਹ ਸੰਸਾਰ ਦੇ ਵਿੱਚ ਹੀ ਸਾਨੂੰ ਸੱਚਖੰਡ ਦੀ ਪ੍ਰਾਪਤੀ ਹੋ ਜਾਂਦੀ ਹੈ, ਮਰਨ ਤੋਂ ਬਾਅਦ ਨਹੀਂ, ਜਿਉਂਦੇ ਜੀ। ਤੇ ਉਹ ਕੀ ਹੈ ਸੱਚਖੰਡ, ਕੀ ਗੱਲਬਾਤ ਹੈ? ਸੋ ਜਿਹੜੇ ਲੋਕ ਗੱਲਾਂ ਕਰਦੇ ਨੇ ਕਿ ਮੈਂ ਸੱਚਖੰਡ ਵਾਸੀ ਬਣ ਗਿਆ ਜਾਂ ਮੇਰਾ ਵੱਡਾ ਸੱਚਖੰਡ ਵਾਸੀ ਬਣ ਗਿਆ, ਕਹਿਣ ਲੱਗੇ ਸੱਚਖੰਡ ਵਾਸੀ ਬਣ ਨਹੀਂ ਗਿਆ, ਉਹ ਜਿਉਂਦੇ ਜੀ ਬਣੇ ਹੁੰਦੇ ਨੇ। ਜਿਉਂਦੇ ਜੀ ਉਹ ਇਹਨਾਂ ਚੀਜ਼ਾਂ ਤੋਂ, ਦੁੱਖ ਸੁੱਖ ਤੋਂ ਉੱਪਰ ਹੁੰਦੇ ਨੇ ਤੇ ਸਤ ਸੰਗਤ ਕਰਦੇ ਨੇ। ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਕਹਿੰਦੇ ਗੌੜੀ ਕਬੀਰ ਜੀ ਜੋ ਜਨ ਪਰਮਿਤ ਪਰਮਨ ਜਾਨਾ, ਬਾਤਨ ਹੀ ਬੈਕੁੰਠ ਸਮਾਨਾ। ਬਾਬਾ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਜਿਹੜੇ ਬੰਦੇ ਭਾਈ ਨਿਰੇ ਇਹ ਗੱਲਾਂ ਹੀ ਕਰਦੇ ਨੇ ਕਿ ਮੈਂ ਸੱਚਖੰਡ ਦੇਖਿਆ ਜਾਂ ਮੈਂ ਸੱਚਖੰਡ ਜਾਣਾ, ਪ੍ਰਭੂ ਨਾਲ ਮੇਰਾ ਮੇਲ ਹੋ ਗਿਆ, ਪ੍ਰਮਾਤਮਾ ਨਾਲ ਮੇਰਾ ਮਿਲਾਪ ਹੋ ਗਿਆ। ਕਹਿਣ ਲੱਗੇ ਉਹਦਾ ਪਰਮਾਤਮਾ ਜਿਹੜਾ ਕਿ ਉਹਦਾ ਕੋਈ ਆਦਿ ਅੰਤ ਨਹੀਂ, ਉਹਦਾ ਕੋਈ ਪੂਰਨ ਤੌਰ 'ਤੇ ਪਰਮਾਤਮਾ ਦੀ ਪ੍ਰਾਪਤੀ ਹੈ ਜਿਹੜੀ, ਉਹ ਤਾਂ ਪਾਰ ਬ੍ਰਹਮ ਹੈ। ਭਾਵ ਕਿ ਉਹਦਾ ਪਾਰਲਾ ਪਾਸਾ ਕਿਸੇ ਨੂੰ ਪਤਾ ਹੀ ਨਹੀਂ ਹੈ ਕਿ ਉਹ ਕਿੰਨਾ ਕੁ ਵੱਡਾ ਹੈ, ਕਿੰਨੀ ਕੁ ਉਹਦੇ 'ਚ ਤਾਕਤ ਹੈ, ਕਿੰਨੀ ਕੁ ਸ਼ਕਤੀ ਦਾ ਮਾਲਕ ਹੈ, ਕੀ ਉਹ ਕੀ ਕੁਛ ਕਰ ਸਕਦਾ ਹੈ। ਸੋ ਸਮੁੰਦਰ 'ਚ ਇਸ਼ਨਾਨ ਕਰਨ ਵਾਲਾ ਤਾਂ ਸਿਰਫ ਆਪਣੀ ਪਿਆਸ ਬੁਝਾ ਸਕਦਾ ਹੈ, ਆਪਣਾ ਇਸ਼ਨਾਨ ਕਰ ਸਕਦਾ ਹੈ। ਜੋ ਕਹੇ ਕਿ ਮੈਂ ਸਾਰੇ ਸਮੁੰਦਰ ਦਾ ਐਸਟੀਮੇਟ ਲੈ ਲੂੰਗਾ ਵੀ ਇਹਦੇ 'ਚ ਪਾਣੀ ਕਿੰਨਾ, ਇਹ ਕਿੰਨਾ ਡੂੰਘਾ ਹੈ, ਕੀ ਗੱਲਬਾਤ ਹੈ, ਕਿੰਨੇ ਜਾਨਵਰ ਨੇ, ਉਹ ਕਹਿਣ ਲੱਗੇ ਪ੍ਰਮਾਤਮਾ ਇਸੇ ਤਰ੍ਹਾਂ ਇਹ ਲੋਕ ਐਵੇਂ ਬਾਤਾਂ ਹੀ ਕਰਦੇ ਨੇ, ਬਾਤਨ ਹੀ ਬੈਕੁੰਠ ਸਮਾਨਾ, ਗੱਲਾਂ ਨਾਲ ਹੀ ਸੱਚਖੰਡ ਦੀਆਂ ਗੱਲਾਂ ਕਰਦੇ ਨੇ, ਇਹਨਾਂ 'ਚੋਂ ਸੱਚਖੰਡ ਦੇਖਿਆ ਕਿਸੇ ਨੇ ਨਹੀਂ ਹੈ। ਕਹਿਣ ਲੱਗੇ ਨਾ ਜਾਣਾ ਬੈਕੁੰਠ ਕਾਰੀ, ਜਾਣ ਜਾਣ ਸਭ ਕਹੇ ਤਹਾਰੀ। ਕਹਿਣ ਲੱਗੇ ਵੀ ਸਾਨੂੰ ਤਾਂ ਪਤਾ ਨਹੀਂ ਵੀ ਸੱਚਖੰਡ ਕਿੱਥੇ ਆ, ਪਰ ਲੋਕ ਇਹ ਕਹੀ ਜਾਂਦੇ ਨੇ ਵੀ ਸੱਚਖੰਡ ਤਾਂ, ਸੱਚਖੰਡ ਤਾਂ, ਔਰ ਉੱਥੇ ਚਲੇ ਜਾਣਾ, ਇੱਕ ਦਿਨ ਸੱਚਖੰਡ ਜਾਵਾਂਗੇ, ਮਰ ਕੇ ਚੰਗੇ ਕਰਮ ਕਰਾਂਗੇ, ਸੱਚਖੰਡ ਪਹੁੰਚ ਜਾਂਗੇ। ਭਗਤ ਜੀ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਵੀ ਹੈ ਕਿੱਥੇ ਬੈਕੁੰਠ, ਸੱਚਖੰਡ ਹੈ ਕਿੱਥੇ। ਸੱਚਖੰਡ ਕੋਈ ਸਰੀਰਕ ਅਵਸਥਾ ਹੈ, ਜਿਵੇਂ ਆਪਾਂ ਕਈ ਵਾਰੀ ਪੜ੍ਹਦੇ ਹਾਂ ਵੀ ਪਹਿਲਾ ਖੰਡ ਆ ਜਿਹੜਾ ਗਿਆਨ ਖੰਡ ਆ, ਦੂਜਾ ਧਰਮ ਖੰਡ ਆ, ਤੀਜਾ ਸਰਮ ਖੰਡ ਆ, ਚੌਥਾ ਮਸ਼ੱਕਤ ਕਰਨੀ ਹੈ ਕਰਮ ਖੰਡ ਹੈ, ਤੇ ਪੰਜਵਾਂ ਸੱਚਖੰਡ ਹੈ। ਸੋ ਇਸੇ ਤਰ੍ਹਾਂ ਇਹ ਖੰਡ ਨੇ, ਪ੍ਰਮਾਤਮਾ ਕਿਰਪਾ ਕਰਦਾ, ਰਹਿਮਤ ਕਰਦੇ ਹਨ, ਬਖਸ਼ਿਸ਼ ਕਰਦੇ ਨੇ ਸਾਹਿਬ, ਕਿ ਅਸੀਂ ਨਹੀਂ ਜਾਣਦੇ ਜੇ ਲੋਕਾਂ ਨੇ ਬਣਾਏ ਨੇ ਸੱਚਖੰਡ ਉਹ ਕਿੱਥੇ ਹਨ। ਕਿ ਬਾਬਾ ਜੀ ਕਿਰਪਾ ਕਰਕੇ ਕਾਵਨ ਕਹਿਣ ਕਹਾਵਨ ਨਾ ਪਤਿਆਈਐ, ਤਉ ਮਨ ਮਾਨੇ ਜਾਂ ਤੇ ਹਉਮੈ ਜਾਈਐ। ਬਈ ਕਹਿਣ ਦੇ ਨਾਲ, ਗੱਲਾਂ ਕਰਨ ਦੇ ਨਾਲ, ਬਾਬਾ ਜੀ ਕਹਿੰਦੇ ਨਿਰਾ ਆਖਣ ਸੁਣਨ ਦੇ ਨਾਲ ਨਹੀਂ ਹੈ ਕਿ ਬੈਕੁੰਠ ਜਾਣਾ, ਮੈਂ ਸੱਚਖੰਡ 'ਚ ਜਾਣਾ, ਮੈਂ ਸੱਚਖੰਡ ਵਾਸੀ ਬਣ ਗਿਆ। ਕਹਿਣ ਲੱਗੇ ਜਦੋਂ ਮਨ ਦੀ ਤਸੱਲੀ ਹੁੰਦੀ ਹੈ, ਜਦੋਂ ਕਿਰਪਾ ਹੁੰਦੀ ਹੈ, ਤਉ ਮਨ ਮਾਨੇ ਜਾਤੇ, ਉਦੋਂ ਤਸੱਲੀ ਹੁੰਦੀ ਹੈ ਜਦੋਂ ਮਨ ਦੀ ਹਉਮੈ ਖਤਮ ਹੋ ਜਾਂਦੀ ਹੈ। ਜਿੰਨਾ ਚਿਰ ਬੰਦੇ ਦੇ ਮੈਂ ਆ ਵਿੱਚ, ਰੱਬ ਤੋਂ ਛੁੱਟ, ਉਹਦੇ 'ਚ ਮਾਣ ਹੰਕਾਰ ਕਰਦਾ, ਮੈਂ ਕਰਦਾ, ਹਉਮੈ ਕਰਦਾ, ਤੇ ਕਹਿੰਦੇ ਕਦੇ ਵੀ ਉਹ ਸੱਚਖੰਡ ਵਾਸੀ ਨਹੀਂ ਬਣ ਸਕਦਾ। ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਹੋਏ ਨਹੀਂ ਚਰਨ ਨਿਵਾਸ। ਕਈ ਕਹਿਣ ਲੱਗੇ ਲੋਕ ਦੁੱਖਾਂ ਸੁੱਖਾਂ ਦੇ ਹੀ ਸੁਪਨੇ ਲੈਂਦੇ ਰਹਿੰਦੇ ਨੇ, ਨਰਕ ਸੁਰਗ ਦੀਆਂ ਗੱਲਾਂ ਕਰਦੇ ਨੇ, ਸਾਹਿਬ ਕਿਰਪਾ ਕਰਦੇ ਨੇ। ਕਹਿਣ ਲੱਗੇ ਰੱਬ ਦੀ ਗੱਲ ਨਹੀਂ ਕਰਦੇ, ਜਾਂ ਤਾਂ ਸੁੱਖ ਦੀ ਗੱਲ ਕਰਦੇ ਨੇ ਜਾਂ ਦੁੱਖ ਦੀ ਗੱਲ ਕਰਦੇ ਨੇ। ਕਿ ਨਰਕ ਸਵਰਗ ਦੀਆਂ ਗੱਲਾਂ, ਜਿਹੜਾ ਬੰਦਾ ਰੱਬ ਨਾਲ ਜੁੜ ਜਾਂਦਾ, ਕਹਿਣ ਲੱਗੇ ਉਹ ਨਰਕ ਸੁਰਗ ਦੀ ਪਰਵਾਹ ਨਹੀਂ ਕਰਦਾ ਹੈ। ਕਹਿਣ ਲੱਗੇ ਉਹ ਤਾਂ ਸਿਰਫ ਗੁਰੂ ਦੇ ਚਰਨਾਂ ਦੀ ਪ੍ਰੀਤ ਦੀ ਤਾਂਘ ਕਰਦਾ ਹੈ। ਰਹਿਮਤ ਕਰਦੇ ਨੇ ਸਤਿਗੁਰੂ ਪਾਤਸ਼ਾਹ, ਕਿਰਪਾ ਕਰਦੇ ਹਨ ਕਿ ਗੁਰੂ ਦੇ ਚਰਨਾਂ ਦੇ ਵਿੱਚ ਜੁੜੇ ਰਹਿਣ ਨੂੰ ਸੱਚਖੰਡ ਮੰਨਦਾ ਹੈ। ਜਿੰਨਾ ਚਿਰ ਇਹ ਆਸਾਂ ਨੇ ਮਨ 'ਚ ਸਵਰਗਾਂ ਦੀਆਂ ਤੇ ਹੋਰ, ਓਨਾ ਚਿਰ ਗੁਰੂ ਦੇ ਚਰਨਾਂ ਵਿੱਚ, ਗੁਰੂ ਦੇ ਨਾਮ ਦੇ ਵਿੱਚ ਨਿਵਾਸ ਨਹੀਂ ਹੁੰਦਾਗਾ। ਕਹੋ ਕਬੀਰੇ ਕਹੀਏ ਕਾਇ, ਸਾਧ ਸੰਗਤ ਵੈਕੁੰਠੇ ਆਏ। ਭਗਤ ਕਬੀਰ ਜੀ ਕਹਿੰਦੇ ਨੇ, ਕਹਿੰਦੇ ਭਾਈ ਜਿੱਥੇ ਜਨਮਾਂ ਜਨਮਾਂ ਦੇ ਪਾਪ ਦੁੱਖ ਉਤਾਰਨ ਵਾਲਾ ਗੁਰੂ ਮੌਜੂਦ ਹੋਵੇ, ਚੌਵਰ ਛਤਰ ਤਖਤ ਦਾ ਮਾਲਕ ਮੌਜੂਦ ਹੋਵੇ ਤੇ ਸਤ ਸੰਗਤ ਚਰਨਾਂ 'ਚ ਬੈਠੀ ਹੈ, ਕਹਿਣ ਲੱਗੇ ਏਦੂੰ ਵੱਡਾ ਸੱਚਖੰਡ ਕੋਈ ਨਹੀਂ ਆ। ਅਸੀਂ ਕਹਿੰਦੇ ਹਾਂ ਸੱਚਖੰਡ ਵਿੱਚ ਜਾ ਕੇ ਸਾਡੇ ਦੁੱਖ ਪਾਪ ਉਤਰਦੇ ਨੇ। ਤੇ ਅੱਜ ਮਨ ਨਾਲ ਸੋਚ ਕੇ ਦੇਖੋ ਕਿ ਥਾਂ ਥਾਂ ਤੇ ਗੁਰੂ ਬਣਾਉਣ ਵਾਲੇ ਥਾਂ ਥਾਂ ਤੇ ਜਾਂਦੇ ਨੇ, ਪਰ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਅਰਦਾਸ ਕਰਦੇ ਹਾਂ, ਮੱਥਾ ਟੇਕਦੇ ਹਾਂ, ਸੰਗਤ ਕਰਦੇ ਹਾਂ, ਤੇ ਜਨਮਾਂ ਜਨਮਾਂ ਦੇ ਪਾਪ ਉਤਰਦੇ ਨੇ। ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁੱਖ ਜਾਏ। ਬਾਬਾ ਕਬੀਰ ਜੀ ਕਹਿੰਦੇ ਨੇ ਭਾਈ ਮਰਨ ਤੋਂ ਬਾਅਦ ਕੋਈ ਸੱਚਖੰਡ ਨਹੀਂ ਹੈ। ਜਿਉਂਦੇ ਜੀ ਜੇ ਸੱਚਖੰਡ ਦੇਖਣਾ ਤੇ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਵਿੱਚ ਜਾ ਕੇ ਬੈਠ ਜਾਓ। ਸ੍ਰੀ ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਪ੍ਰਮਾਤਮਾ ਅੱਜ ਮੌਜੂਦ, ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਰੱਬ ਹੈ, ਤੇ ਹਾਜ਼ਰ ਨਾਜ਼ਰ ਉਹਦੀ ਸੰਗਤ ਵਿੱਚ ਬੈਠ ਕੇ ਤੇ ਤੇਰੇ ਜਨਮਾਂ ਜਨਮਾਂ ਦੇ ਪਾਪ ਦੁੱਖ ਉਤਰ ਜਾਣਗੇ। ਕਹਿਤ ਕਬੀਰ ਇਹ ਕਹੀਏ ਕਾਹੇ, ਕਹੋ ਕਬੀਰ ਕਹੀਏ ਕਾਹੇ, ਸਾਧ ਸੰਗਤ ਬੇਕੁੰਠ ਹੈ। ਕਬੀਰ ਸਾਹਿਬ ਕਹਿੰਦੇ ਨੇ ਕਿ ਭਾਈ ਸੰਗਤ ਹੈ ਜਿਹੜੀ ਇਹ ਬੇਕੁੰਠ ਹੈ, ਇਹ ਸੱਚਖੰਡ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦੇ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਗੁਰਦੇਵ ਸੋਝੀ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।